ਹਾਂਜੀ, ਕਿੱਦਾਂ ਸਾਰੇ? ਬਾਰਿਸ਼ ਵਾਲਾ ਤਾਂ ਕੰਮ ਹਜੇ ਠੀਕ ਠੀਕ ਜਿਹਾ ਹੀ ਆ। ਖੇਤ ਨੂੰ ਵਾਹਿਆ ਦੁਬਾਰੇ ਵਾਹੁਣਾ ਪੈ ਗਿਆ। ਲੇਬਰ ਹਜੇ ਕਹਿੰਦੀ ਖੜਨਾ ਪੈਣਾ ਇੱਕ ਅੱਧਾ ਦਿਨ। ਅੱਜ ਚੱਲ ਰਿਹਾ ਰੇਹ ਪਾਉਣ ਦਾ ਕੰਮ। ਹਫ਼ਤਾ ਹੋ ਗਿਆ ਇਹਨੂੰ ਲੱਗੀ ਨੂੰ ਜੀਰੀ ਨੂੰ। ਗੁਰਸਹਿਜ ਆਇਆ ਸਾਡੀ ਰੋਟੀ ਲੈ ਕੇ। ਮੌਸਮ ਵੀ 2-3 ਦਿਨ ਕਹਿੰਦੇ ਗੜਬੜ ਦੱਸਿਆ ਹੋਇਆ। ਪਾਣੀ ਤਾਂ ਹੀ ਆਪਾਂ ਨੇ ਘੱਟ ਰੱਖਿਆ ਵਾ ਵੀ ਫਿਰ ਨੱਕੇ ਟੁੱਟਣੇ, ਕਿਆ ਫਾਇਦਾ ਬਹੁਤਾ ਪਾਣੀ ਪਾਏ ਤੇ। ਨਹਿਰ ਵੀ ਨਾ ਪੂਰੀ ਛੱਡੀ ਹੋਈ ਆ ਹੁਣ ਐਨ ਉੱਪਰ ਤੱਕ, ਐਨ ਕੰਢਿਆਂ ਤੱਕ ਜਾਂਦੀ, ਮਾਰੋ ਮਾਰ ਕਰਦੀ ਹੁਣ। ਗਾਹਾਂ ਲੋੜ ਵੀ ਹੈ ਪਾਣੀ ਦੀ ਖੇਤਾਂ ਨੂੰ। ਕੁਛ ਪੰਜਾਬ 'ਚ ਵਰਤ ਹੁੰਦਾ, ਕੁਛ ਹਰਿਆਣੇ ਨੂੰ ਚਲੇ ਜਾਂਦਾ, ਕੁਛ ਰਾਜਸਥਾਨ ਨੂੰ ਚਲੇ ਜਾਂਦਾ। ਸਾਡੀ ਆ ਧਰਤੀ ਇਹ ਰੇਤਲੀ, 4 ਕਿੱਲੇ ਇਹ, ਤਾਂ ਕਰਕੇ ਕੱਖ ਜਿਹਾ ਹੋਣ ਲੱਗ ਗਿਆ। ਤਾਂ ਉਹ 2 ਕਿੱਲੇ ਤਾਂ ਕਰਤੇ ਗਿੱਲੇ। ਜਿਹੜਾ ਆਹ ਇਹ ਬਾਹਰ ਵਾਹੁਣਾ ਪੈ ਗਿਆ ਦੁਬਾਰੇ। ਮੋਟਾ ਮੋਟਾ ਜਿਹਾ ਉੱਪਰ ਜੇ ਰੱਖ ਕੇ ਹਲ ਕੱਢ ਦੇਣੇ, ਕੱਖ ਕੰਡਾ ਜਿਹਾ ਮਾੜਾ ਜਿਹਾ ਮਰ ਜੂਗਾ। ਬਸ ਇੱਕ ਦੋ ਮੀਂਹ, ਇੱਕ ਮੀਂਹ ਗਿਰ ਗਿਆ, ਫਿਰ ਤਾਂ ਇਹ ਇਲਾਕਾ ਇਹੋ ਜਿਹਾ ਇੱਥੇ ਸੇਮ ਹੋ ਜਾਂਦੀ ਆ, ਫਿਰ ਤਾਂ ਮੋਟਰ ਚਲਾ ਨਾ ਚਲਾ। ਦੇਖੋ ਕੁਦਰਤ ਦੇ ਰੰਗ, ਨਾਲੇ ਤਾਂ ਪੈ ਰਹੀਆਂ ਕਿਣੀਆਂ, ਆਹ ਦੇਖੋ ਦਿਖਦੀਆਂ ਐਨ ਹੱਥ ਪਰ ਪੈਂਦੀਆਂ ਹੈਂ, ਨਾਲੇ ਧੁੱਪ ਨਿਕਲੀ ਹੋਈ ਆ। ਇਹਨੂੰ ਕਹਿੰਦੇ ਕੁਦਰਤ। ਪਤਾ ਨਹੀਂ ਤਾਂ ਸਰਕਾਰ ਨੂੰ ਸੁਣੇ ਗਿਆ ਵੀ ਸਾਡੀ ਸਿਫਤਾਂ ਲੱਗ ਗਈਆਂ ਹੋਣ। 8 ਘੰਟੇ ਤੇ ਵੀ ਅੱਧਾ ਘੰਟਾ ਘਟਾਏ ਦਿੱਤੀ ਸਾਡੇ ਤਾਂ। ਜਨਰੇਟਰ ਲਾਇਆ ਵਾ, ਸਵੇਰ ਦਾ ਚੱਲਦਾ 6 ਵਜੇ ਦਾ, ਤਾਂ ਆਹ ਕਿਆਰਾ ਭਰਨਾ, ਇਹਦਾ ਕੱਦੂ ਕਰੂੰਗੇ ਤਾਂ ਭਈਆਂ ਨੂੰ ਗਾਹਾਂ ਕੰਮ ਮਿਲੂਗਾ। ਉਹ ਦੋ ਕਿਆਰੇ ਕੱਲ੍ਹ ਕਰੇ ਤੇ ਆਹ ਅੱਜ ਕਰੂੰਗੇ। ਪਤਾ ਨਹੀਂ ਨਜ਼ਰੇ ਲੱਗ ਗਈ, ਰੱਬ ਜਾਣਦਾ ਹੁਣ। ਇੱਕ ਉੱਪਰ ਰੱਬ ਨੇ ਵੀ ਉੱਪਰ ਤੇ ਕੈੜਾ ਕਰਤਾ ਕੰਮ, ਹਲੇ ਵੀ ਪਾਉਣਾ ਨਹੀਂ ਹੈ। ਬਾਅਦ ਚ ਫਿਰ ਬਥੇਰੇ ਪੰਡਾਂ ਖੋਲ੍ਹ ਦੇਣੀਆਂ ਜੇ ਡੌਲਾਂ ਤੋੜਨੇ ਨੂੰ। ਚਲੋ ਉਹ ਤਾਂ ਕੁਦਰਤ ਆ, ਉਹਦੇ ਮੂਹਰੇ ਤਾਂ ਕੋਈ ਜ਼ੋਰ ਨਹੀਂ ਹੈ, ਪਰ ਸਰਕਾਰ ਤਾਂ ਮਾੜਾ ਜਿਹਾ ਹੁਣ ਦਵੇ ਸਾਥ, ਕਮ ਸੇ ਕਮ 10-12 ਘੰਟੇ ਦਾ ਦਵੇ, ਜੇ ਪਹਿਲਾਂ ਮੰਗਣਾ ਨਹੀਂ ਕਰਨੀ। 2-3 ਸਾਲ ਬਥੇਰਾ ਸੋਹਣਾ ਦਿੱਤੀ ਹੈ ਲਾਈਟ, ਹੁਣ ਆ ਕੇ ਪਤਾ ਨਹੀਂ ਕਿਆ ਹੋ ਗਿਆ। ਜੱਦੀ ਨਾ ਇਹ ਸਰਕਾਰ ਬਣੀ ਆ, ਚੌਥਾ ਸਾਲ ਇਹਨਾਂ ਦਾ ਜੀਰੀ ਦਾ, 22, 23, 24, 25 ਲੱਗਿਆ ਵੀ, ਪਰ ਜਨਰੇਟਰ ਪਹਿਲੀ ਵਾਰ ਲਾਇਆ, ਨਹੀਂ ਅੱਗੇ ਤਾਂ ਲੋੜ ਨਹੀਂ ਪਈ। ਪਤਾ ਨਹੀਂ ਐਤਕੀ ਕਿਆ ਚੱਕਰ ਆ, ਕੋਈ ਇਹਨਾਂ ਦਾ ਤਕਨੀਕੀ ਫਾਲਟ ਆ, ਰੱਬ ਜਾਣੇ ਵੀ ਕਿਆ ਚੱਕਰ ਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬੜਾ ਪਿਆਰ ਬਖਸ਼ਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ।